ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਦੀ ਇਕਨੋਮੀ ਨੂੰ ਡੈੱਡ ਇਕਨੋਮੀ ਵਜੋਂ ਦੱਸਿਆ ਸੀਗਾ, ਤਾਂ ਇੱਕ ਬੇਹੱਦ ਵੱਡਾ ਬਿਆਨ ਦਿੱਤਾ ਗਿਆ ਸੀ ਤੇ ਉਸ ਬਿਆਨ ਦਾ ਹੁਣ ਇੱਕ ਕਰਾਰਾ ਜਵਾਬ ਜਿਹੜਾ ਵਾ ਡੋਨਲਡ ਟਰੰਪ ਨੂੰ ਦਿੱਤਾ ਗਿਆ। ਦਰਅਸਲ ਦੱਸ ਦਈਏ ਕਿ ਭਾਰਤ ਦੀ ਇਕਨੋਮੀ ਨੂੰ ਡੈੱਡ ਇਕਨੋਮੀ ਦੱਸਣ ਤੇ ਹੁਣ ਟਰੰਪ ਨੂੰ ਇੱਕ ਬੇਹੱਦ ਹੀ ਵੱਡਾ ਜਵਾਬ ਦਿੱਤਾ ਗਿਆ। ਪੂਰੀ ਖਬਰ ਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਕੀ ਜਵਾਬ ਜੋ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਦਿੱਤਾ ਗਿਆ ਅਮਰੀਕਾ ਦੀ ਇਕਨੋਮੀ ਨੂੰ ਡੈੱਡ ਇਕਨੋਮੀ ਦੱਸਣ ਤੇ। ਤਾਂ ਦਰਅਸਲ ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਬਿਆਨ ਜਿਹੜੇ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਦਿੱਤੇ ਜਾਂਦੇ ਨੇ ਤੇ ਹਾਲ ਹੀ ਦੇ ਵਿੱਚ ਹੁਣ ਇਹ ਜਵਾਬ global rating agency S S and P ਵੱਲੋਂ ਤਕੜਾ ਜਵਾਬ ਦਿੱਤਾ ਗਿਆ ਹੈ। S and P global rating ਨੇ ਭਾਰਤ ਦੇ ਸਾਖ ਨੂੰ ਇੱਕ ਸਥਾਨ ਵਧਾ ਕੇ B B B ਕਰ ਦਿੱਤਾ ਹੈ। ਮਹਿੰਗਾਈ ਤੇ ਰੋਕ ਲਗਾਉਣ ਵਾਲੇ ਬਿਹਤਰ ਮੁਦਰਾ ਨੀਤੀ ਉਪਰਾਲਿਆਂ ਨਾਲ ਮਜ਼ਬੂਤ ਆਰਥਿਕ ਵਾਧੇ ਦਾ ਹਵਾਲਾ ਦਿੰਦਿਆਂ ਰੇਟਿੰਗ ਵਧਾਈ ਗਈ ਹੈ ਔਰ ਭਾਰਤ ਦੀ ਰੇਟਿੰਗ ਨੂੰ ਹੇਠਲਾ ਨਿਵੇਸ਼ ਪੱਧਰ B B B ਤੋਂ ਵਧਾਉਣ ਲਈ S and P ਨੇ ਪਹਿਲੀ ਗਲੋਬਲ ਰੇਟਿੰਗ ਏਜੰਸੀ ਹੈ। ਦੱਸ ਦਈਏ ਕਿ S and P ਨੇ ਇੱਕ ਬਿਆਨ 'ਚ ਕਿਹਾ ਕਿ ਭਾਰਤ ਮਾਲੀਆ ਮਜ਼ਬੂਤ ਨੂੰ ਪਹਿਲਾ ਦੇ ਮਜ਼ਬੂਤੀ ਨੂੰ ਪਹਿਲ ਦੇ ਰਿਹਾ ਹੈ। ਇਹ ਮਜ਼ਬੂਤ ਬੁਨਿਆਦੀ ਢਾਂਚਾ ਤਿਆਰ ਕਰਨ ਦੀ ਮੁਹਿੰਮ ਨੂੰ ਬਣਾਈ ਰੱਖਣ ਹੋਏ ਸਥਾਈ ਜਨਤਕ ਵਿੱਤ ਪ੍ਰਦਾਨ ਕਰਨ ਨੂੰ ਲੈ ਕੇ ਸਰਕਾਰ ਦੀ ਰਾਜਨੀਤਿਕ ਵਚਨਬੱਧਤਾ ਨੂੰ ਦਰਸਾਉਂਦਾ ਹੈ। ਦੱਸ ਦਈਏ ਕਿ ਰੇਟਿੰਗ ਏਜੰਸੀ ਨੇ ਮਜ਼ਬੂਤ ਆਰਥਿਕ ਵਾਧਾ, ਮਾਲੀਆ ਮਜ਼ਬੂਤੀ ਲਈ ਰਾਜਨੀਤਿਕ ਵਚਨਬੱਧਤਾ ਅਤੇ ਮਹਿੰਗਾਈ ਨੂੰ ਕੰਟਰੋਲ 'ਚ ਲਿਆਉਣ ਲਈ ਬਿਹਤਰ ਮੁਦਰਾ ਨੀਤੀ ਉਪਰਾਲਿਆਂ ਦਾ ਹਵਾਲਾ ਦਿੰਦੇ ਹੋਏ ਉੱਨੀ ਸਾਲਾਂ ਬਾਅਦ ਭਾਰਤ ਦੀ ਰੇਟਿੰਗ ਵਧਾਈ ਹੈ। ਐਸ ਐਂਡ ਪੀ ਨੇ ਜਨਵਰੀ ਦੋ ਹਜ਼ਾਰ ਸੱਤ 'ਚ ਭਾਰਤ ਨੂੰ ਸਭ ਤੋਂ ਹੇਠਲਾ ਨਿਵੇਸ਼ ਪੱਧਰ ਤੇ ਰੇਟਿੰਗ B B B ਦਿੱਤੀ ਸੀ। ਔਰ ਦੱਸ ਦਈਏ ਕਿ S and P global ratings ਨੇ ਕਿਹਾ ਕਿ ਭਾਰਤ ਦੁਨੀਆ ਦੀ ਸਭ ਤੋਂ ਚੰਗਾ ਪ੍ਰਦਰਸ਼ਨ ਕਰਨ ਵਾਲੇ ਅਰਥ ਵਿਵਸਥਾ ਚੋਂ ਇੱਕ ਹੈ, ਪਿਛਲੇ ਪੰਜ ਛੇ ਸਾਲਾਂ 'ਚ ਸਰਕਾਰੀ ਖਰਚੇ ਦੀ ਗੁਣਵੱਤਾ ਨੂੰ ਸੁਧਾਰ ਰਿਹਾ ਹੈ। ਦੱਸ ਦਈਏ ਕਿ ਹੁਣ ਭਾਰਤ ਦੀ ਅਰਥ ਵਿਵਸਥਾ ਤੇ ਅਮਰੀਕੀ ਟੈਰਿਫ ਦਾ ਅਸਰ ਮੈਨੇਜਮੈਂਟ ਦੇ ਘੇਰੇ 'ਚ ਹੋਵੇਗਾ। ਭਾਰਤ ਤੇ ਜੇਕਰ ਪੰਜਾਹ ਫੀਸਦੀ ਟੈਰਿਫ ਲਗਾਇਆ ਜਾਂਦਾ ਹੈ ਤਾਂ ਉਸ ਨਾਲ ਵਾਧੇ ਤੇ ਕੋਈ ਵੀ ਵੱਡਾ ਅਸਰ ਪੈਣ ਦਾ ਖਦਸ਼ਾ ਨਹੀਂ ਹੈ। ਏਜੰਸੀਆਂ ਨੇ ਕਿਹਾ ਕਿ ਭਾਰਤ ਵਪਾਰ ਤੇ ਉਮੀਦ ਤੋਂ ਘੱਟ ਨਿਰਭਰ ਹੈ ਅਤੇ ਉਸ ਦਾ ਲਗਭਗ ਸੱਠ ਫੀਸਦੀ ਆਰਥਿਕ ਵਾਧਾ ਘਰੇਲੂ ਖਪਤ ਤੋਂ ਹੁੰਦਾ ਹੈ। ਅਮਰੀਕੀ ਏਜੰਸੀ ਦੀ ਰੇਟਿੰਗ 'ਚ ਇਹ ਸੁਧਾਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਭਾਰਤ ਨੂੰ ਮ੍ਰਿਤਕ ਅਰਥ ਵਿਵਸਥਾ ਕਹੇ ਜਾਣ ਤੇ ਕੁਝ ਦਿਨ ਬਾਅਦ ਹੋਇਆ। ਬਿਆਨ ਦੇ ਅਨੁਸਾਰ S and P global ratings ਨੇ ਭਾਰਤ ਦੀ ਲੰਬੀ ਮਿਆਦ ਦੀ ਸਰਵੇਖਣ ਸਾਖ ਨੂੰ B B B ਤੋਂ ਵਧਾ ਕੇ B B B ਅਤੇ ਛੋਟੀ ਮਿਆਦ ਦੀ ਰੇਟਿੰਗ ਤੇ A three ਤੇ ਵਧਾ ਕੇ A ਦੋ ਕਰ ਦਿੱਤਾ ਹੈ। ਅਮਰੀਕੀ ਏਜੰਸੀਆਂ ਨੇ ਕਿਹਾ ਕਿ ਲੰਬੀ ਮਿਆਦ ਤੇ ਰੇਟਿੰਗ ਦਾ ਦ੍ਰਿਸ਼ ਸਥਿਰ ਹੈ। ਬਿਆਨ ਅਨੁਸਾਰ ਹਾਲਾਂਕਿ ਅਮਰੀਕਾ ਭਾਰਤ ਦਾ ਸਭ ਤੋਂ ਵੱਡਾ ਵਪਾਰਕ ਸਾਂਝੇਦਾਰ ਹੈ, ਪਰ ਪੰਜਾਹ ਫੀਸਦੀ ਟੈਰਿਫ ਨਾਲ ਵਾਧੇ ਤੇ ਕੋਈ ਵੀ ਵੱਡਾ ਅਸਰ ਪੈਣ ਦਾ ਖਦਸ਼ਾ ਨਹੀਂ ਜਤਾਇਆ ਗਿਆ। ਹਾਲਾਂਕਿ ਜਿੱਥੇ ਅੰਡਰ ਰੇਟਿੰਗ ਜਿਹੜਾ ਇੱਕ ਜਿਹੜੀ ਕਹੀ ਗਈ ਸੀਗੀ, ਇਕਨੋਮੀ ਦੇ ਅੰਡਰਰੇਟਿੰਗ ਕਿਹਾ ਗਿਆ ਸੀਗਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਤੋਂ, ਤਾਂ ਹੁਣ ਉਹਨਾਂ ਨੂੰ ਇੱਕ ਜਵਾਬ ਦਿੱਤਾ ਗਿਆ ਕਿ ਭਾਰਤ ਜੋ ਹੈ ਬਹੁਤ ਚੰਗੀ ਅਰਥ ਵਿਵਸਥਾ ਤੇ ਹੈ, ਬਹੁਤ ਵੱਡੇ ਪੱਧਰ ਤੇ ਇੱਕ ਸਹੀ ਢਾਂਚੇ ਦੇ ਨਾਲ ਕੰਮ ਕਰ ਰਿਹਾ ਹੈ ਤੇ ਜੇਕਰ ਪੰਜਾਹ ਫੀਸਦੀ ਟੈਰਿਫ ਲੱਗ ਵੀ ਜਾਂਦਾ ਤਾਂ ਭਾਰਤ ਦੇ ਉੱਤੇ ਕੋਈ ਖਾਸਾ ਅਸਰ ਨਹੀਂ ਪਵੇਗਾ। ਇਹ ਵੀ ਜਿਹੜੇ ਬਿਆਨ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਹੁਣ ਭਾਰਤ ਦੇ ਉੱਤੇ ਟਿੱਪਣੀ ਕਰਨ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਵੀ ਇੱਕ ਵੱਡਾ ਜਵਾਬ ਦਿੱਤਾ ਗਿਆ।